ਹਾਂਜੀ, ਸਤਿ ਸ਼੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਜੀ, ਤੇ ਤੁਸੀਂ ਸੂਟਾਂ ਦੇ ਨਾਲ ਨਾਲ ਸਾਡੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ, ਤੇ ਲਾਈਕ ਵੀ ਕਰ ਦਿਆ ਕਰੋ, ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਜੋ ਵੀ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡੀ ਵੀਡੀਓ ਦੇਖ ਰਹੇ ਆ ਜੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ ਜੀ, ਇਹ 100% ਪਿਓਰ ਕਾਟਨ ਦੇ ਸੂਟ ਹੈ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਸੋਹਣੀ ਮੈਚਿੰਗ ਹੈ ਜੀ। ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਹੈ ਜੀ, ਤੇ ਨਾਲ ਪ੍ਰਿੰਟਡ ਸ਼ਰਟ ਹੈ ਜੀ। ਡਿਜੀਟਲ ਪ੍ਰਿੰਟ ਦੇ ਸੂਟ ਹੈ ਜੀ। ਕੱਪੜਾ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਫੈਬਰਿਕ ਹੈ ਜੀ, ਪ੍ਰੀਮੀਅਮ ਕੁਆਲਿਟੀ ਹੈ ਜੀ। ਬਹੁਤ ਸੋਹਣਾ ਕੱਪੜਾ ਹੈ ਜੀ, ਬਿਲਕੁਲ ਸੌਫਟ ਸੌਫਟ ਫੈਬਰਿਕ ਹੈ ਜੀ। ਕੋਈ ਵੀ ਚੁੱਭਣ ਵਾਲਾ ਫੈਬਰਿਕ ਨਹੀਂ ਹੈ ਜੀ। ਕੋਈ ਇਹਨਾਂ ਦਾ ਕਲਰ ਖਰਾਬ ਨਹੀਂ ਹੁੰਦਾ ਜੀ। ਬਹੁਤ ਸੋਹਣੇ ਸੂਟ ਹੈ ਜੀ। ਕੋਈ ਕੱਪੜਾ ਵੀ ਇਹ ਖਰਾਬ ਨਹੀਂ ਹੁੰਦਾ। ਐਵੇਂ ਨਹੀਂ ਹੈਗਾ ਜੀ ਵੀ ਤੁਸੀਂ ਧੋ ਲਿਆ ਤੇ ਖਰਾਬ ਹੋ ਗਿਆ ਜੀ। ਨਹੀਂ ਜੀ, ਬਹੁਤ ਸੋਹਣਾ ਕੱਪੜਾ ਹੈ ਜੀ। ਪਾਈ ਜਾਉਂਗੇ, ਹੰਢਾਈ ਜਾਉਂਗੇ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ। ਤੇ ਜਿਹੜਾ ਵੀ ਕੋਈ ਤੁਹਾਨੂੰ ਸੂਟ ਪਸੰਦ ਹੋਵੇ, ਕਿਸੇ ਵੀ ਸੂਟ ਬਾਰੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ, ਤਾਂ ਸਾਡੇ WhatsApp number 'ਤੇ ਸਾਨੂੰ ਮੈਸੇਜ ਕਰਕੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ, ਤੇ ਕਿਸੇ ਵੀ ਸੂਟ ਬਾਰੇ ਸਾਨੂੰ ਪੁੱਛ ਸਕਦੇ ਹੋ ਜੀ। ਤੇ 2.5-2.5 ਮੀਟਰ ਦੀ ਇਹ ਕੱਟ ਆਊਗੀ ਜੀ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਵੇ, ਆਪਦਾ ਸਕਰੀਨਸ਼ਾਟ ਭੇਜ ਕੇ ਜੀ ਸਾਨੂੰ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਜੇ ਤੁਸੀਂ ਸਟਿਚਿੰਗ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਤਾਂ ਵੀ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਕੋਈ ਵੀ ਵਰਕ ਕਰਵਾਉਣਾ ਹੋਵੇ, ਕੋਈ ਵੀ ਲੈਸ ਵਗੈਰਾ ਦਾ ਸੂਟ ਕਸਟਮਾਈਜ਼ ਕਰਵਾਉਣਾ ਹੋਵੇ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.